ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਨੂੰ ਸਮਰਪਿਤ Shiromani Gurdwara Parbandhak Committee ਦੇ ਵੱਲੋਂ ਮਹਾਨ ਸ਼ਹੀਦੀ ਨਗਰ ਕੀਰਤਨ, ਜੋ ਕਿ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਪ੍ਰਾਰੰਭ ਕੀਤਾ ਗਿਆ ਸੀ 21 ਅਗਸਤ 2025 ਨੂੰ। ਉਹ ਨਗਰ ਕੀਰਤਨ ਦਾ ਕਾਫਲਾ ਲਗਾਤਾਰ ਪੜਾਅ ਦਰ ਪੜਾਅ ਹੁੰਦਾ ਹੋਇਆ, 23 ਤੋਂ 24 ਸਟੇਟਾਂ ਨੂੰ ਪਾਰ ਕਰਦਾ ਹੋਇਆ 23 ਨਵੰਬਰ 2025 ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚਿਆ। ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਉਸ ਦੀ ਸੰਪੂਰਨਤਾ ਹੋਈ। ਇਸ 94-95 ਦਿਨਾਂ ਦੇ ਦੌਰਾਨ ਅਸੀਂ ਦੇਖਿਆ ਕਿ ਲਗਾਤਾਰ ਲਾਈਵ ਵੀ ਚੱਲਦਾ ਰਿਹਾ। Shiromani Gurdwara Parbandhak Committee ਦੇ ਮੀਡੀਆ ਡਿਪਾਰਟਮੈਂਟ ਦੇ ਵੱਲੋਂ ਲਗਾਤਾਰ ਇਸ ਦਾ ਲਾਈਵ ਸਿੱਧਾ ਪ੍ਰਸਾਰਣ ਜਿਹੜਾ ਉਹ ਸੰਗਤ ਨੂੰ ਦਿਖਾਉਂਦੇ ਰਹੇ ਹਾਂ। ਤੇ ਤੁਸੀਂ ਦੇਖਿਆ ਕਿ ਹਰੇਕ ਸਟੇਟ ਦੇ ਵਿੱਚ ਸੰਗਤਾਂ ਦੇ ਵੱਲੋਂ ਬਹੁਤ ਪਿਆਰ ਸਤਿਕਾਰ ਮਿਲਿਆ। ਜਿਹੜੀ ਵੀ ਸਟੇਟ ਦੇ ਵਿੱਚ ਨਗਰ ਕੀਰਤਨ ਦਾ ਸਟੇ ਹੁੰਦਾ ਰਿਹਾ, ਜਿੱਥੇ ਵੀ ਅਸੀਂ ਰੁਕਦੇ ਰਹੇ ਹਾਂ, ਸੰਗਤਾਂ ਦੇ ਵੱਲੋਂ ਅਥਾਹ ਪਿਆਰ ਮਿਲਿਆ। ਪਰ ਜਿਹੜੀ ਨਾਲ ਸੰਗਤ ਚੱਲ ਰਹੀ ਸੀ, ਇਸ ਨਗਰ ਕੀਰਤਨ ਦੇ ਕਾਫਲੇ ਦੇ ਨਾਲ ਜਿਹੜੀ ਸੰਗਤ ਚੱਲ ਰਹੀ ਸੀ, ਉਹ ਵੀ ਸੰਗਤ 15 ਦਿਨਾਂ ਬਾਅਦ, 10 ਦਿਨਾਂ ਬਾਅਦ, 12 ਦਿਨਾਂ ਬਾਅਦ ਚੇਂਜ ਹੁੰਦੇ ਸੀ, ਸਟਾਫ ਵੀ ਚੇਂਜ ਹੋ ਜਾਂਦਾ ਸੀਗਾ। ਪਰ ਕੁਝ ਸੰਗਤ ਐਸੀ ਵੀ ਸੀ ਜਿਨ੍ਹਾਂ ਦੇ ਅੰਦਰ ਇਹ ਸ਼ਰਧਾ ਸੀ, ਭਾਵਨਾ ਸੀ, ਜਿਨ੍ਹਾਂ ਨੇ ਪੂਰੇ 95 ਦਿਨ ਜਿਹੜਾ ਇਸ ਨਗਰ ਕੀਰਤਨ ਦੇ ਨਾਲ ਜਿਹੜੀ ਹੈ ਪੂਰੀ ਯਾਤਰਾ ਕੀਤੀ ਹੈ। ਕਹਿਣਾ ਬਹੁਤ ਸੌਖਾ, ਪਰ ਇਹ ਬਹੁਤ ਵਾਕਈ ਇੱਕ ਸੰਘਰਸ਼ ਵੀ ਕਹਿ ਸਕਦੇ, ਇੱਕ ਸ਼ਰਧਾ ਵੀ ਕਹਿ ਸਕਦੇ, ਭਾਵਨਾ ਵੀ ਕਹਿ ਸਕਦੇ। 95 ਦਿਨ ਲਗਾਤਾਰ, ਕਿਉਂਕਿ ਹਰ ਰੋਜ਼ ਨਵੇਂ ਜਗ੍ਹਾ ਦੇ ਉੱਪਰ, ਨਵੇਂ ਸਥਾਨ ਦੇ ਉੱਪਰ ਜਿਹੜਾ ਹੈ ਪੜਾਅ ਹੁੰਦਾ ਸੀ, ਉੱਥੇ ਰੁਕਣਾ ਹੁੰਦਾ ਸੀ। ਮੇਰੇ ਨਾਲ ਇਸ ਵਕਤ ਦੋ ਬੀਬੀਆਂ ਬੈਠੀਆਂ ਨੇ, ਜਿਨ੍ਹਾਂ ਨੇ ਵੱਲੋਂ ਪੂਰਾ ਇਸ 95 ਦਿਨਾਂ ਦਾ ਨਗਰ ਕੀਰਤਨ ਦਾ ਜਿਹੜਾ ਆ ਸਫ਼ਰ ਉਹਨਾਂ ਨੇ ਤੈਅ ਕੀਤਾ ਤੇ 95 ਦਿਨ ਹਰੇਕ ਜਗ੍ਹਾ ਦੇ ਉੱਤੇ ਉਹ ਪੜਾਅ ਦੇ ਉੱਤੇ ਪੜਾਅ ਦਰ ਪੜਾਅ ਹੁੰਦੇ ਹੋਏ ਅੱਗੇ ਉਹ ਇੱਥੋਂ ਤੱਕ ਪਹੁੰਚੇ ਨੇ। ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ, ਉਹਨਾਂ ਦਾ ਕਿਸ ਤਰ੍ਹਾਂ ਦਾ ਤਜਰਬਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਨਗਰ ਕੀਰਤਨ 21 ਅਗਸਤ 2025 ਨੂੰ ਆਰੰਭ ਹੋਇਆ ਸੀ ਧੋਬੜੀ ਸਾਹਿਬ ਤੋਂ। ਤੁਹਾਡੇ ਅੰਦਰ ਕਿਸ ਤਰ੍ਹਾਂ ਇਹ ਵਿਚਾਰ ਆਇਆ ਕਿ ਤੁਸੀਂ ਵੀ ਇਸ ਨਗਰ ਕੀਰਤਨ ਦੇ ਨਾਲ ਚੱਲਣਾ ਹੈ?
ਐਕਚੁਅਲੀ ਸਾਡਾ ਸੱਚੀ ਗੱਲ ਹੈ ਤੇ ਯਾਤਰਾ ਦਾ ਮਨ ਬਹੁਤ ਕੀਤਾ ਸੀ।
ਜੀ, ਜੀ।
ਜਿਵੇਂ 350 ਸਾਲ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਵੱਡੇ ਪੱਧਰ ਤੇ ਮਨਾਇਆ ਗਿਆ ਸੀ, ਅਸਾਂ ਨੇ ਮਨ ਵਿੱਚ ਸੋਚਿਆ ਜੇ ਇਹੋ ਜਿਹੜਾ ਹੋਰ ਕੋਈ ਨਗਰ ਕੀਰਤਨ ਪ੍ਰਬੰਧ ਹੋ ਜਾਵੇ ਕਿ ਅਸੀਂ ਵੀ ਜਾ ਸਕੀਏ ਨਾਲ। ਤੇ ਇੱਕ ਹਫ਼ਤੇ ਬਾਅਦ ਹੀ ਜਿਹੜੇ ਗਿਆਨੀ
ਜਗਦੇਵ ਸਿੰਘ।
ਜਗਦੇਵ ਸਿੰਘ, ਉਹ ਸਾਡੇ ਗੁਰਦੁਆਰੇ ਆ ਗਏ। ਉਹਨਾਂ ਨੇ ਕਿਹਾ ਨਗਰ ਕੀਰਤਨ ਤੁਰਨਾ ਹੈ, ਤੂੰ ਵੀ ਸਾਥ। ਫਿਰ ਅਸਾਂ ਨੇ ਡਿਸਾਈਡ ਕਰ ਲਿਆ ਕਿ ਚਲੋ ਗੁਰੂ ਨੇ ਭੇਜ ਹੀ ਦਿੱਤਾ ਹੁਣ ਸੁਨੇਹਾ, ਹੁਣ ਅਸੀਂ ਜਾਣਾ ਹੈ ਯਾਤਰਾ ਵਾਸਤੇ।
ਤੇ ਤੁਸੀਂ ਪਹਿਲਾਂ ਤੋਂ ਹੀ ਪੂਰਾ ਤੁਹਾਡਾ ਮਾਈਂਡ ਤਿਆਰ ਸੀਗਾ ਵੀ ਤੁਸੀਂ ਪੂਰੇ ਦਿਨ ਨਾਲ ਰਹਿਣਾ ਹੈ, ਜਾਂ ਮੌਕੇ ਤੇ ਉੱਥੇ ਰਹਿੰਦਿਆਂ ਹੋਏ ਨਾਲ ਚੱਲਦਿਆਂ ਹੋਏ?
ਸਾਨੂੰ ਪਤਾ ਨਹੀਂ ਸੀ ਕਿ ਇੰਨਾ 3 ਮਹੀਨੇ ਦਾ ਹੋਏਗਾ ਨਗਰ। ਜਿਵੇਂ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਗਏ ਸੀ, ਤੇ ਉਹ ਸ਼ਾਇਦ ਇੱਕ ਹਫ਼ਤੇ ਦਾ ਹੀ ਸੀ, ਤੇ ਅਸਾਂ ਨੇ ਉਸ ਤਰ੍ਹਾਂ ਸੋਚਿਆ ਸੀ। ਫਿਰ ਜਦੋਂ ਪਹਿਲੋਂ ਤੇ ਸਾਨੂੰ ਪਤਾ ਲੱਗਿਆ ਕਿ 2 ਮਹੀਨੇ ਦਾ ਹੈ, ਫਿਰ ਸਾਨੇ ਟਿਕਟ ਵੀ ਬੁੱਕ ਕਰਾ ਲਈ, 14 ਸਤੰਬਰ ਤੋਂ ਸਟਾਰਟ ਹੋਣਾ ਸੀ। ਫਿਰ ਸਾਨੂੰ ਪਤਾ ਲੱਗਿਆ ਕਿ ਨਹੀਂ, 21 ਅਗਸਤ, ਉਹ ਫਿਰ ਕੈਂਸਲ ਕਰ, ਅਸਾਂ ਨੇ ਫਿਰ ਡਿਸਾਈਡ ਕਰਿਆ ਕਿ ਚਲੋ ਜਿੰਨਾ ਚਿਰ ਹੈ ਅਸੀਂ ਜਾਵਾਂਗੇ ਜ਼ਰੂਰ।
ਅੱਛਾ ਅੱਛਾ। ਤੇ ਫਿਰ ਨਗਰ ਕੀਰਤਨ ਦੇ ਦੌਰਾਨ ਤੁਸੀਂ ਰੁਕੇ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਹਰਜੀਤ ਜੀ, ਤੁਸੀਂ ਨਗਰ ਕੀਰਤਨ ਦੇ ਦੌਰਾਨ ਰਹੇ 95 ਦਿਨ ਪੂਰੇ, ਹਰੇਕ ਪੜਾਅ ਦਰ ਪੜਾਅ ਗਏ, ਕਿਸ ਤਰ੍ਹਾਂ ਦਾ ਤਜਰਬਾ ਰਿਹਾ ਸੰਗਤ ਦੇ ਨਾਲ ਰਹਿੰਦੇ ਹੋਏ, ਵੱਖ-ਵੱਖ ਵਾਤਾਵਰਨ ਦੇ ਵਿੱਚ ਰਹਿੰਦੇ ਹੋਏ?
ਬਹੁਤ ਵਧੀਆ ਲੱਗਾ ਸੀ। ਹਰ ਥਾਂ ਤੇ ਸੰਗਤ ਦਾ ਇੱਕ ਅਲੱਗ ਹੀ ਪਿਆਰ ਦਿਸਿਆ, ਪਿਆਰ ਦਿਸਿਆ ਸਾਨੂੰ।
ਇੱਕੋ ਜਿਹੜਾ ਪਿਆਰ, ਅਲੱਗ ਨਹੀਂ, ਇੱਕੋ ਜਿਹੜਾ ਪਿਆਰ
ਹਾਂ, ਨਹੀਂ, ਮਤਲਬ
ਇੱਕੋ ਜਿਹਾ, ਹਾਂਜੀ।
ਸੀ ਸਾਰੇ।
ਹਰ ਇੱਕ ਦਾ ਇੱਕ ਸਟਾਈਲ ਵੱਖਰਾ ਸੀ ਸਵਾਗਤ ਦਾ, ਉਹ ਸਾਨੂੰ ਬਹੁਤ ਵਧੀਆ ਲੱਗ ਰਿਹਾ ਸੀ। ਹਰ ਥਾਂ ਤੇ ਜਾ ਰਹੇ ਸੀ, ਇੱਕ ਨਵਾਂ ਹੀ ਕੁਝ ਮਿਲ ਰਿਹਾ ਸੀ ਸਵਾਗਤ ਦਾ, ਸਾਨੂੰ ਬਹੁਤ ਵਧੀਆ ਲੱਗ ਰਿਹਾ ਸੀ।
ਤੇ ਹੁਣ ਅੱਜ ਤੁਸੀਂ ਇੱਥੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਹੋਏ ਹੋ, ਪਹਿਲਾਂ ਵੀ ਕਦੇ ਇੱਥੇ ਆਏ ਹੋ?
ਹਾਂਜੀ, ਅਸੀਂ ਆਏ ਸੀ 2011 ਵਿੱਚ, ਜਦੋਂ
ਪਹਿਲਾਂ ਤਿੰਨ ਵਾਰ ਆ ਚੁੱਕੇ ਅਸੀਂ।
ਦੱਸੋ।
ਸਾਡੇ ਗੁਰਦੁਆਰੇ ਤੋਂ ਕਮੇਟੀ ਮੈਂਬਰ ਲੈ ਕੇ ਆਏ ਸੀ।
ਜੀ ਜੀ ਜੀ। ਦੇਖੋ, ਨਗਰ ਕੀਰਤਨ ਦੇ ਵਿੱਚ ਤੁਸੀਂ ਦੇਖਿਆ ਕਿ ਸੰਗਤਾਂ ਜਿਹੜੀਆਂ ਨੇ ਜਾਂ ਸਟਾਫ ਵੀ ਸੀਗਾ, ਉਹ ਵੀ 15 ਦਿਨਾਂ ਬਾਅਦ ਚੇਂਜ ਹੋ ਰਿਹਾ ਸੀਗਾ। ਤੁਹਾਡੇ ਮਨ 'ਚ ਨਹੀਂ ਆਇਆ ਕਿ ਤੁਸੀਂ ਵੀ ਵਿੱਚ 2 ਦਿਨ ਦੀ ਰੈਸਟ ਕਰ ਲਓ, ਕਿਤੇ ਚੱਲ ਜਾਓ ਇੱਦਾਂ ਦਾ?
ਨਹੀਂ, ਬਿਲਕੁਲ ਨਹੀਂ, ਅਸੀਂ ਬਹੁਤ ਖੁਸ਼ ਸੀ। ਅਸੀਂ ਤੇ ਕਿਹਾ ਹੋਰ 3 ਮਹੀਨੇ ਅਗਰ ਤੇ ਤਾਂ ਵੀ ਖੁਸ਼ ਹੈ।
ਅੱਛਾ ਅੱਛਾ ਅੱਛਾ।
ਹਾਂਜੀ।
ਸੰਗਤਾਂ ਨੂੰ ਜੇ ਤੁਸੀਂ ਆਪਣੀ ਸ਼ਰਧਾ ਭਾਵਨਾ ਦੇ ਬਾਰੇ ਦੱਸਣਾ ਚਾਹੋਗੇ, ਤੁਸੀਂ ਜੋ ਨਗਰ ਕੀਰਤਨ ਦੇ ਵਿੱਚ ਐਕਸਪੀਰੀਅੰਸ ਕੀਤਾ ਹੈ, ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੰਗਤਾਂ ਦਾ ਪਿਆਰ ਤੇ ਬੇਹੱਦ ਸੀ ਜਿੱਧਰ ਕਿੱਧਰ। ਇੱਕ ਮੈਨੂੰ ਇੰਸੀਡੈਂਸ ਯਾਦ ਆਉਂਦਾ, ਇੱਕ ਬੀਬੀ ਮਤਲਬ ਉਹ ਵਿਚਾਰੀ ਲੈ ਕੇ ਆਈ ਸੀ ਫਰੂਟ ਗੁਰੂ ਮਤਲਬ ਸੇਵਾ ਕਰਨ ਵਾਸਤੇ, ਤਾਂ ਉਹਨੂੰ ਕਹਿ ਰਹੀ ਸੀ ਮੈਨੂੰ ਆਟੋ ਨਹੀਂ ਮਿਲਿਆ, ਇੱਕ ਲਾਸਟ ਸਾਡੀ ਬੱਸ ਬਚੀ ਹੋਈ ਸੀ, ਉਹਨਾਂ ਨੇ ਛੇਤੀ ਨੌਕ ਕੀਤਾ, ਜਲਦੀ ਖੋਲ੍ਹੋ, ਮੈਂ ਸੇਵਾ ਵਿੱਚ ਫਰੂਟ ਦੇਣੇ ਹੈ। ਤੇ ਉਹਨੇ ਦਿੱਤੇ, ਕਹਿੰਦੀ ਹੈ ਜਲਦੀ, ਕੋਈ ਆਟੋ ਵਾਲਾ ਮੈਨੂੰ ਲੈ ਕੇ ਨਹੀਂ ਆ ਰਿਹਾ ਸੀ, ਹਾਈਵੇ ਦਾ ਰਸਤਾ ਸੀ।
ਹੂੰ ਹੂੰ ਹੂੰ।
ਫਿਰ ਉਹਨੇ ਫਰੂਟ ਫੜਾਇਆ, ਪੂਰੇ ਇੰਨੇ ਫੁੱਲ ਲੈ ਕੇ ਪੂਰੇ ਸ਼ਰਧਾ ਨਾਲ ਬਸ ਉੱਥੇ ਉਹਨੇ ਮਤਲਬ ਕੀ ਕਹਿੰਦੇ ਆ,
ਛੁੱਟਿਆ ਵਰਖਾ ਕੀਤੀ ਫੁੱਲਾਂ ਦੀ।
ਵਰਖਾ ਕਰੀ।
ਵਰਖਾ ਕਰੀ ਉਹਨਾਂ ਨੂੰ ਬੋਲੇ ਸੋ ਨਿਹਾਲ ਸਤਿ। ਉਹ ਮੈਨੂੰ ਇੱਕ ਬੀਬੀ ਬਹੁਤ ਯਾਦ ਆਉਂਦੀ ਹੈ, ਬਹੁਤ ਹੀ ਪਿਆਰ ਸੀ। ਔਰ ਦੇਖੋ ਗੁਰੂ ਸਾਹਿਬ ਨੇ ਲਾਸਟ ਸਾਡੀ ਬੱਸ ਰੋਕ ਕੇ ਰੱਖੀ ਉਹਦੇ ਵਾਸਤੇ ਕਿ ਨਗਰ ਕੀਰਤਨ ਅੱਗੇ ਤੁਰ ਨਾ ਜਾਏ।
ਜੀ ਜੀ। ਚਲੋ ਜੀ,
ਇਹ ਇੱਕ ਇੰਸੀਡੈਂਟ। ਇੱਕ ਹੋਰ ਬੀਬੀ ਮੈਨੂੰ ਮਿਲੀ ਗੁਰਦੁਆਰੇ ਨਾਭਾ ਉੱਧਰ, ਉਹਨੇ ਪੁੱਛਿਆ ਕਿ ਤੁਸੀਂ ਆਏ ਹੋ ਨਗਰ ਕੀਰਤਨ ਨਾਲ? ਤੇ ਉਹ ਆਈ, ਇਹ ਸ਼ਾਲ ਮੈਨੂੰ ਉਹਨੇ ਭੇਟਾ ਕੀਤੀ, ਕਹਿੰਦੀ ਮੇਰੇ ਤਰਫੋਂ ਇੱਕ ਸਪੈਸ਼ਲ ਗਿਫਟ ਹੈ। ਤੇ ਮੈਂ ਉਹਦਾ ਨਾਮ ਪੁੱਛਿਆ, ਉਹਨੇ ਕਿਹਾ ਜਸਪ੍ਰੀਤ ਕੌਰ। ਮੈਨੂੰ ਕਹਿੰਦੀ ਹਾਂ, ਮੈਂ ਉਹਨੂੰ ਥੋੜ੍ਹਾ ਜੱਫੀ ਪਾਤੀ ਤੇ ਪਿਆਰ ਕੀਤਾ, ਉਹਨੇ ਮੇਰਾ ਹੱਥ ਚੁੰਮ ਲਿਆ, ਕਹਿੰਦੀ ਮੈਂ ਗੁਰੂ ਰਾਮਦਾਸ ਦੀ ਬੇਟੀ ਹਾਂ, ਨਾਲ ਗੁਰੂ ਤੇਗ ਬਹਾਦਰ ਨੂੰ ਬੋਲਣਾ ਮੈਨੂੰ ਵੀ ਗੁਰੂ ਡੂਬੀ ਸਾਹਿਬ ਸੱਦ ਲੈਣਾ।
ਕੀ ਬਾਤ ਹੈ ਜੀ। ਅਸਲ ਵਿੱਚ ਮੈਂ, ਤੁਸੀਂ ਦੇਖਿਆ ਹੋਣਾ, ਮੈਂ ਵੀ ਨਗਰ ਕੀਰਤਨ ਦੇ ਦੌਰਾਨ ਨਾਲ ਰਿਹਾ ਤੇ ਮੈਨੂੰ ਬਹੁਤ ਸਾਰੀ ਸੰਗਤ ਪੁੱਛਦੀ ਹੁੰਦੀ ਸੀ, ਤੁਹਾਡੇ ਬਾਰੇ ਵੀ ਬਹੁਤ ਵਾਰੀ ਪੁੱਛਿਆ ਕਿ ਅਸੀਂ ਉਹਨਾਂ ਨੂੰ ਵੀ ਸਕਰੀਨ ਦੇ ਉੱਤੇ ਬਹੁਤ ਵਾਰ ਦੇਖਿਆ ਕਿ ਉਹ ਲਗਾਤਾਰ ਨਾਲ ਚੱਲ ਰਹੇ ਨੇ। ਤਾਂ ਮੈਂ ਉਹ ਅਕਸਰ ਐਂਕਰਿੰਗ ਦੇ ਦੌਰਾਨ ਵੀ ਵਿੱਚ ਦੱਸਦਾ ਰਿਹਾ ਕਿ ਤੁਸੀਂ ਜਿਹੜੇ ਲਗਾਤਾਰ ਧੂਬਰੀ ਸਾਹਿਬ ਤੋਂ ਚੱਲ ਰਹੇ ਹੋ ਲਗਾਤਾਰ।
ਜਦੋਂ ਅਸੀਂ ਵੱਖ-ਵੱਖ ਵਾਤਾਵਰਨਾਂ 'ਚ ਜਾਂਦੇ ਹਾਂ, ਸਾਡੀ ਸਿਹਤ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ ਕਈ ਵਾਰੀ, ਹੈ ਨਾ?
ਕੁਛ ਵੀ ਨਹੀਂ ਹੋਇਆ ਸੀ, ਗੁਰੂ ਦਾ ਲੰਗਰ ਖਾ ਰਹੇ ਸੀ, ਇੰਨਾ ਵਧੀਆ ਸਾਫ ਸੁਥਰਾ ਲੰਗਰ ਗੁਰੂ ਦਾ ਬਣਦਾ ਹੈ, ਕੋਈ ਪ੍ਰੋਬਲਮ ਹੀ ਨਹੀਂ ਆਈ।
ਬੇਸਿਕਲੀ ਤੁਸੀਂ ਉੱਥੋਂ ਅਸਾਮ ਤੋਂ ਹੀ ਹੋ ਜਿੱਥੋਂ ਨਾਲ ਚੱਲੇ ਸੀ? ਹਾਂਜੀ।
ਕਲਕੱਤੇ।
ਤੁਸੀਂ ਕਲਕੱਤੇ ਤੋਂ ਹੋ। ਤੇ ਪਰਿਵਾਰ ਵਿੱਚੋਂ ਤੁਸੀਂ ਮਾਤਾ ਤੇ ਬੇਟੀ ਹੋ ਨਾ ਜੀ ਤੁਸੀਂ?
ਮੇਰਾ ਮੁੰਡਾ ਵੀ ਹੈ।
ਤੁਸੀਂ ਇੱਥੇ ਹੋ?
ਹਾਂਜੀ।
ਤੇ ਤੁਸੀਂ ਨਹੀਂ, ਨਗਰ ਕੀਰਤਨ ਵਿੱਚ ਤੁਸੀਂ ਦੋਨੋਂ ਹੀ ਨਾਲ ਗਏ ਸੀਗੇ? ਹਾਂਜੀ, ਹਾਂਜੀ, ਹਾਂਜੀ। ਹੁਣ ਬੇਸਿਕਲੀ ਤੁਸੀਂ ਕਲਕੱਤਾ ਵਿਖੇ ਰਹਿੰਦੇ ਹੋ?
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਮੈਂ ਤਾਂ ਇਹ ਵੀ ਕਹਿਣਾ ਚਾਹੂੰ, ਅਰਦਾਸ ਵੀ ਕਰੂੰਗਾ ਵਾਹਿਗੁਰੂ ਅੱਗੇ ਕਿ ਜੋ ਸੇਵਾ ਤੁਸੀਂ ਕੀਤੀ ਹੈ, ਇਹ ਵਾਕਈ ਧੰਨ ਹੈ। ਤੁਸੀਂ ਧੰਨਤਾ ਦੇ ਯੋਗ ਆ, ਅਸੀਂ ਤੁਹਾਨੂੰ ਹੱਥ ਜੋੜ ਕੇ ਨਤਮਸਤਕ ਹੁੰਦੇ ਹਾਂ, ਕਿਉਂਕਿ ਇਹ ਏਡੀ ਵੱਡੀ ਜਿਹੜੀ ਇਹ ਸੇਵਾ ਆ, ਇੱਕ ਗੁਰੂ ਪ੍ਰਤੀ ਜਿਹੜਾ ਇਹ ਪਿਆਰ ਆ ਨਾ, ਇਹ ਅਸੀਂ ਸਾਰੇ ਕਹਿ ਦਿੰਦੇ ਹਾਂ, ਪਰ ਇਹ ਦਿਖਾਉਣਾ ਬਹੁਤ ਔਖਾ ਹੈ ਕਈ ਵਾਰ ਪਿਆਰ। ਇਹਨਾਂ ਨੇ ਵਾਕਈ ਇਹ ਉਹ ਪਿਆਰ ਜਿਹੜਾ ਉਹ ਦਿਖਾਇਆ ਕਿ ਗੁਰੂ ਪ੍ਰਤੀ ਸ਼ਰਧਾ ਉਹ ਦਿਖਾਈ ਹੈ। ਲਗਾਤਾਰ ਇੰਨੇ ਦਿਨ ਸੜਕਾਂ ਦੇ ਉੱਤੇ ਨਗਰ ਕੀਰਤਨ ਚੱਲਦਾ ਰਿਹਾ, ਹਰੇਕ ਸਟੇਟ ਦੇ ਵਿੱਚ ਜਿੱਥੇ ਜਾਂਦੇ, ਕਿਤੇ ਬਹੁਤ ਗਰਮੀ, ਕਿਤੇ ਸਰਦੀ ਹੈ। ਰਹਿਣ ਦੇ ਵੀ ਪ੍ਰਬੰਧ ਬੇਸ਼ੱਕ ਸੰਗਤਾਂ ਦੇ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ, ਪਰ ਹਰ ਜਗ੍ਹਾ ਤੇ ਏਡੇ ਸੌਖੇ ਨਹੀਂ ਸੀ ਮਿਲਦੇ ਗੇ ਪ੍ਰਬੰਧ ਕਿਤੇ, ਕਿਉਂਕਿ ਪ੍ਰਬੰਧ ਹੀ ਘੱਟ ਹੁੰਦੇ ਸੀਗੇ, ਜਾਂ ਮੰਨ ਲਓ ਕਿਸੇ ਐਸੇ ਏਰੀਏ 'ਚ ਉੱਥੇ ਹੈ ਹੀ ਨਹੀਂ, ਏਰੀਏ 'ਚ ਹੋਟਲ ਵੀ ਨਹੀਂ ਹੈਗੇ, ਸਰਾਂ ਵੀ ਨਹੀਂ ਹੈਗੀ, ਉੱਥੇ ਬੜੀ ਦਿੱਕਤ ਆਉਂਦੀ ਸੀ। ਤਾਂ ਫਿਰ ਵੀ ਉਹਨਾਂ ਹਾਲਾਤਾਂ 'ਚ ਵੀ ਤੁਸੀਂ ਬੜੇ ਵਧੀਆ ਢੰਗ ਨਾਲ, ਹਾਂਜੀ, ਮਿਲਦਾ ਰਿਹਾ ਕਮਰਾ।
ਸਾਨੂੰ ਪਰ ਹਰ ਇੱਕ ਥਾਂ ਤੇ
ਤਾਂ ਤੁਹਾਡਾ ਇੱਥੇ ਆਉਣ ਤੇ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਸੀਂ ਸਾਨੂੰ ਇੰਨਾ ਸਮਾਂ ਵੀ ਦਿੱਤਾ ਤੇ ਤੁਹਾਡੇ ਦਰਸ਼ਨ ਵੀ ਹੋਏ, ਸੰਗਤਾਂ ਵੀ ਬਹੁਤ ਜਾਣੀ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹੋਈਆਂ, ਕਿਉਂਕਿ ਜਿਹੜਾ ਤੁਸੀਂ ਸੇਵਾ ਕੀਤੀ ਹੈ ਵਾਕਈ ਬਹੁਤ ਧੰਨਤਾ ਦੇ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।